ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ETT 2364 ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ, ETT 2364 ਦੇ ਜਿਹੜਾ ਕੇਸ ਸੀ, 11 ਤਰੀਕ ਨੂੰ ਸੁਣਵਾਈ ਹੋਈ ਸੀ ਤੇ ਕੇਸ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ ਤੇ ਡਿਸਮਿਸ ਕਰਨ ਤੋਂ ਬਾਅਦ ਕੋਰਟ ਦੇ ਆਰਡਰ ਦੇ ਅਜੇ ਤੱਕ ਜਾਰੀ ਨਹੀਂ ਕੀਤੇ ਗਏ। ਕਦੋਂ ਕੋ ਆਰਡਰ ਜਾਰੀ ਹੋਣਗੇ, ਕਦੋਂ ਭਰਤੀ ਪੂਰੀ ਹੋਵੇਗੀ, ਇਸ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਵੇਖਦੇ ਹਾਂ ਅੱਜ ਆਪਾਂ ETT 2364 ਦੇ ਸੰਬੰਧ ਵਿੱਚ ਜਿਹੜਾ ਕੇਸ ਸੀ 10 23 68 72, ਜਿਹੜਾ ਕੇਸ ਲੱਗਿਆ ਸੀ, 14 ਜੂਨ ਨੂੰ ਕੇਸ ਲੱਗਿਆ ਸੀ ਤੇ ਇਸ ਦੀ ਜਿਹੜੀ ਸੁਣਵਾਈ ਹੋਈ ਸੀ 11 ਤਰੀਕ ਨੂੰ। 11 ਤਰੀਕ ਨੂੰ ਲਾਸਟ ਸੁਣਵਾਈ ਤੇ ਕੇਸ ਨੂੰ ਡਿਸਮਿਸ ਕਰ ਦਿੱਤਾ ਗਿਆ ਸੀ ਤੇ ਡਿਸਮਿਸ ਕਰਨ ਤੋਂ ਬਾਅਦ ਜਿਹੜੇ ਕੋਰਟ ਦੇ ਜਿਹੜੇ ਆਰਡਰ ਦੇ ਬਾਰੇ ਵਿੱਚ ਵਾਰ-ਵਾਰ ਪੁੱਛਿਆ ਜਾ ਰਿਹਾ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕੋਰਟ ਦੇ ਆਰਡਰ ਅਜੇ ਤੱਕ ਜਾਰੀ ਨਹੀਂ ਹੋਏ। 1 ਜੁਲਾਈ ਤੇ 18 ਜੁਲਾਈ ਵਾਲੀ ਜਿਹੜੀ ਸੁਣਵਾਈ ਸੀ, ਉਸ ਦੇ ਕੇਸ ਦੇ ਆਰਡਰ ਜਿਹੜੇ ਜਾਰੀ ਹੋ ਚੁੱਕੇ ਨੇ। ਉਸ ਤੋਂ ਬਾਅਦ ਕੇਸ ਦੇ ਕੋਈ ਵੀ ਆਰਡਰ ਜਾਰੀ ਨਹੀਂ ਕੀਤੇ ਗਏ। ਉਮੀਦ ਹੈ ਕਿ ਇਸ ਹਫਤੇ ਦੇ ਵਿੱਚ ਵਿੱਚ ਹੀ ਜਿਹੜੇ ਕੋਰਟ ਦੇ ਆਰਡਰ ਜਾਰੀ ਹੋ ਜਾਣਗੇ। ਜਦੋਂ ਤੱਕ ਕੋਰਟ ਦੇ ਆਰਡਰ ਜਾਰੀ ਨਹੀਂ ਹੁੰਦੇ, ਉਨੀ ਦੇਰ ਤੱਕ ਡਿਪਾਰਟਮੈਂਟ ਭਰਤੀ ਨੂੰ ਕੰਪਲੀਟ ਨਹੀਂ ਕਰ ਸਕਦਾ, ਨਾ ਹੀ ਡਿਪਾਰਟਮੈਂਟ ਕੋਈ ਵੀ ਅੱਗੇ ਇਸ ਭਰਤੀ ਨੂੰ ਨਹੀਂ ਤੋਰ ਸਕਦਾ, ਨਾ ਹੀ ਰਿਜ਼ਲਟ ਡਿਕਲੇਅਰ ਕਰ ਸਕਦਾ, ਨਾ ਮੈਰਿਟ ਲਿਸਟਾਂ ਜਾਰੀ ਕੀਤੀਆਂ ਜਾ ਸਕਦੀਆਂ ਨੇ। ਇਸ ਲਈ ਜਿਹੜਾ ਇਹ ਕੇਸ ਦੇ ਜਿਹੜੇ ਆਰਡਰ ਨੇ, ਉਹ ਜਦੋਂ ਤੱਕ ਨਹੀਂ ਆਉਂਦੇ, ਡਿਪਾਰਟਮੈਂਟ ਭਰਤੀ ਨੂੰ ਪੂਰੀ ਨਹੀਂ ਕਰੇਗਾ। ਤਾਂ ਉਮੀਦ ਇਹ ਕਿ ਇਸ ਹਫਤੇ ਦੇ ਵਿੱਚ ਵਿੱਚ ਜਿਹੜੇ ਨੇ ਆਰਡਰ ਜਾਰੀ ਹੋ ਜਾਣਗੇ। ਆਰਡਰ ਜਾਰੀ ਹੋਣ ਤੋਂ ਬਾਅਦ ਜਿਹੜੇ ਨੇ ਇਹ ਕਿ ਭਰਤੀ ਕੰਪਲੀਟ ਹੋਵੇਗੀ, ਕਿਉਂਕਿ ਕੇਸ ਨੂੰ ਜਿਹੜਾ ਹੈ ਆਪਾਂ ਦੇਖ ਸਕਦੇ ਹਾਂ ਡਿਸਮਿਸ ਕੀਤਾ ਗਿਆ। ਡਿਸਮਿਸ ਦਾ ਮਤਲਬ ਇਹ ਕਿ ਪਟੀਸ਼ਨਰ ਦੀ ਕੋਈ ਵੀ ਗੱਲ ਨਹੀਂ ਮੰਨੀ ਗਈ, ਇਸ ਲਈ ਬੀਐਡ ਨੂੰ ਇਸ ਦੇ ਵਿੱਚੋਂ ਬਾਹਰ ਕੀਤਾ ਗਿਆ ਹੈ। ਕੇਸ ਜੇ ਡਿਸਪੋਜ਼ ਆਫ ਹੋਵੇ ਤਾਂ ਜਿਹੜੀ ਪਟੀਸ਼ਨਰ ਦੀ ਕੁਛ ਨਾ ਕੁਛ ਗੱਲ ਨੂੰ ਮੰਨਿਆ ਜਾਂਦਾ ਹੈ। ਤਾਂ ਕੇਸ ਡਿਸਮਿਸ ਕੀਤਾ ਗਿਆ, ਤਾਂ ਇਸ ਲਈ ਜਿਹੜੇ ਬੀਐਡ ਇਸ ਦੇ ਵਿੱਚ ਬਾਹਰ ਹੋਏਗੀ ਤੇ ਮੈਰਿਟ ਜਿਹੜੀ ਉਹ ਵੀ ਡਾਊਨ ਜਾਣ ਦੀ ਪੂਰੀ ਸੰਭਾਵਨਾ ਹੈ। ਇਸ ਲਈ ਜਿਹੜੀ ਭਰਤੀ ਹੈ ਉਹ ਜਲਦੀ ਕੰਪਲੀਟ ਹੋਵੇਗੀ, ਪਰ ਕੋਰਟ ਦੇ ਜਿਹੜੇ ਆਰਡਰ ਨੇ ਉਹ ਆਉਣ ਤੱਕ ਵੇਟ ਕਰਨੀ ਪਵੇਗੀ। ਕੋਰਟ ਦੇ ਆਰਡਰ ਵੀ ਬਹੁਤ ਜਲਦੀ ਆ ਜਾਣਗੇ, ਇਸੇ ਹਫਤੇ ਦੇ ਵਿੱਚ ਵਿੱਚ ਹੀ ਕੋਰਟ ਦੇ ਆਰਡਰ ਆ ਜਾਣਗੇ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।